ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C W P ਪੱਚੀ ਹਜ਼ਾਰ ਪੰਜ ਸੌ ਇਕੱਤੀ ਆਫ ਵੀਹ ਸੌ ਪੱਚੀ ਦਾ ਫੈਸਲਾ ਮਿਨਿਸਟਰੀਅਲ ਸਟਾਫ ਦੇ ਹੱਕ ਦੇ ਵਿੱਚ ਲਾਗੂ ਕਰਨ ਲਈ ਜੋ ਆਰਡਰ ਜਾਰੀ ਕੀਤੇ ਗਏ ਹਨ, ਇਸ ਦੇ ਸੰਬੰਧੀ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਪਿਛਲੀ ਕਾਂਗਰਸ ਸਰਕਾਰ ਨੇ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਕੇਂਦਰ ਦਾ ਜੋ ਸੱਤਵਾਂ ਤਨਖਾਹ ਕਮਿਸ਼ਨ ਪੰਜਾਬ ਦੇ ਮੁਲਾਜ਼ਮਾਂ ਤੇ ਥੋਪ ਦਿੱਤਾ ਸੀ ਤੇ ਜੋ ਕੁਹਾੜਾ ਚਲਾਇਆ ਸੀ, ਉਸ ਦੇ ਜ਼ਖਮਾਂ ਨੂੰ ਮਲ੍ਹਮ ਲਾਉਣ ਲਈ ਭਾਵੇਂ ਮੌਜੂਦਾ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ, ਪਰੰਤੂ ਜਦੋਂ ਸੱਤਾ ਵਿੱਚ ਇਹ ਆਮ ਆਦਮੀ ਪਾਰਟੀ ਆ ਗਈ ਤੇ ਆਪਣੀ ਸਰਕਾਰ ਸਥਾਪਿਤ ਕਰ ਲਈ, ਤਾਂ ਉਸ ਤੋਂ ਬਾਅਦ ਇਸ ਜ਼ਖਮਾਂ ਦੇ ਉੱਤੇ ਮਲ੍ਹਮ ਤਾਂ ਕੀ ਲਗਾਉਣੀ ਸੀ, ਸਗੋਂ ਉਸ ਕੁਹਾੜੇ ਦੀ ਧਾਰ ਨੂੰ ਹੋਰ ਵੀ ਤਿੱਖਾ ਕਰ ਲਿਆ। ਇਹ ਇਸ ਕਰਕੇ ਕਿਉਂਕਿ ਜਦੋਂ ਕਾਨੂੰਨੀ ਚਾਰਾਜੋਈ ਕਰਕੇ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚੋਂ ਕੇਸ ਜਿੱਤ ਲਿਆ, ਤਾਂ ਉਸ ਨੂੰ ਲਾਗੂ ਕਰਨ ਦੀ ਬਜਾਏ ਉਲਟਾ ਇੱਕ ਐਲ ਪੀ ਏ ਲਗਾ ਕੇ ਤੇ ਇਸ ਨੂੰ ਹਵਾ ਦੇ ਵਿੱਚ ਤੇ ਡਿਲੇ ਕਰਨ ਦੇ ਵਾਸਤੇ ਸਰਕਾਰ ਨੇ ਜੋ ਹੈ ਉਹ ਚਾਰਾਜੋਈ ਕੀਤੀ, ਭਾਵੇਂ ਕਿ ਉਹਦੇ ਵਿੱਚ ਸਫਲ ਨਹੀਂ ਹੋਈ। ਇਸ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਵੀ ਜਾ ਕੇ ਸਰਕਾਰ ਨੇ ਅੜਿੱਕਾ ਪਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਉੱਥੋਂ ਵੀ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਹਾਰ ਕੇ ਹੁਣ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਉੱਤੇ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਦੇ ਵਾਸਤੇ ਮਜਬੂਰ ਹੋਣਾ ਪਿਆ ਹੈ ਤੇ ਵੱਖ-ਵੱਖ ਰਿਟਾਂ ਦੇ ਜੋ ਫੈਸਲੇ ਆ ਰਹੇ ਹਨ, ਉਹਨਾਂ ਨੂੰ ਲਾਗੂ ਕਰਨ ਵਾਸਤੇ ਹੁਣ ਸਮੇਂ-ਸਮੇਂ ਤੇ ਜੋ ਸਮਰੱਥ ਅਧਿਕਾਰੀ ਹਨ, ਉੱਚ ਅਧਿਕਾਰੀ ਹਨ, ਉਹ ਆਰਡਰ ਜਾਰੀ ਕਰ ਰਹੇ ਹਨ। ਇਸੇ ਤਰ੍ਹਾਂ ਦਾ ਦੇ ਹੀ ਇੱਕ ਕੇਸ ਦੇ ਵਿੱਚ ਜੋ ਕਿ ਸੀ ਡਬਲਿਊ ਪੀ ਪੱਚੀ ਹਜ਼ਾਰ ਪੰਜ ਸੌ ਇਕੱਤੀ ਆਫ ਵੀਹ ਸੌ ਪੱਚੀ ਹੈ, ਇਹਦਾ ਫੈਸਲਾ ਜੋ ਹੈ ਉਹ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ ਹੈ। ਅਸਲ ਦੇ ਵਿੱਚ ਇਹ ਜੋ ਰਿਟ ਸੀ, ਇਹ ਰਿਟ ਲਗਾਈ ਗਈ ਸੀ Deepak Kumar and others versus State of Punjab, ਤੇ ਜਿਸ ਦਾ ਫੈਸਲਾ ਕਿ ਉਨੱਤੀ ਅੱਠ ਵੀਹ ਸੌ ਪੱਚੀ ਨੂੰ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਆਇਆ ਸੀ।
ਹੁਣ ਉਸ ਫੈਸਲੇ ਨੂੰ ਲਾਗੂ ਕਰਨ ਦੇ ਵਾਸਤੇ ਇੱਕ ਆਰਡਰ ਨੰਬਰ ਸਤਾਨਵੇਂ ਬਾਹਠ ਚੁਹੱਤਰ ਐਮ ਈ ਸੱਤ ਡੇਟਡ ਛੱਬੀ ਗਿਆਰਾਂ ਵੀਹ ਸੌ ਪੱਚੀ ਰਾਹੀਂ Director of School Education Secondary Punjab ਦੁਆਰਾ ਇਸ ਨੂੰ ਇੰਪਲੀਮੈਂਟ ਕਰਨ ਲਈ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਲਿਖ ਦਿੱਤਾ ਗਿਆ ਹੈ। ਗੌਰ ਮਤਲਬ ਹੈ ਕਿ ਇਹ ਫੈਸਲਾ ਸੀ ਡਬਲਿਊ ਪੀ ਪੰਦਰਾਂ ਹਜ਼ਾਰ ਅੱਠ ਸੌ ਛਿਆਨਵੇਂ ਆਫ ਵੀਹ ਸੌ ਤੇਈ ਡੇਟਡ ਤੇਰਾਂ ਨੌ ਵੀਹ ਸੌ ਚੌਵੀ Saurabh Sharma and other versus State of Punjab ਵਰਗਾ ਹੀ ਹੈ, ਜਿੱਥੇ ਕਿ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚੋਂ ਵੀ ਜਿੱਤ ਪ੍ਰਾਪਤ ਕੀਤੀ ਸੀ ਤੇ ਉਸ ਨੂੰ ਹੁਣ ਆਧਾਰ ਬਣਾ ਕੇ ਹੋਰ ਵੀ ਬਹੁਤ ਸਾਰੀਆਂ ਰਿਟਾਂ ਲਗਾਈਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਦੇ ਫੈਸਲੇ ਆ ਗਏ ਹਨ, ਪਰੰਤੂ ਅਜੇ ਕਈਆਂ ਰਿਟਾਂ ਦੇ ਫੈਸਲੇ ਆਉਣੇ ਬਾਕੀ ਹਨ। ਤੇ ਆਸ ਕਰਦੇ ਹਾਂ ਕਿ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਜੋ ਹੈ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਮਿਲੇਗਾ ਤੇ ਜੋ ਸੈਂਟਰ ਸਰਕਾਰ ਦਾ ਸੱਤਵਾਂ ਤਨਖਾਹ ਕਮਿਸ਼ਨ ਹੈ ਉਸ ਤੋਂ ਉਹਨਾਂ ਨੂੰ ਛੁਟਕਾਰਾ ਮਿਲੇਗਾ। ਇਸ ਤਰ੍ਹਾਂ ਕਰਕੇ ਉਹਨਾਂ ਨੂੰ ਜੋ ਆਰਥਿਕ ਲਾਭ ਬਣਦਾ ਹੈ ਉਹ ਵੀ ਮਿਲੇਗਾ ਤੇ ਉਸ ਦਾ ਬਕਾਇਆ ਵੀ ਜੋ ਹੈ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ। ਇਹ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਜਾਂ ਫਿਰ ਸੁਪਰੀਮ ਕੋਰਟ ਦੇ ਚੰਗੇ ਫੈਸਲੇ ਹਨ, ਜੋ ਕਿ ਲੁੱਟ ਖਸੁੱਟ ਨੂੰ ਜਿਹੜੀ ਕਿ ਸਰਕਾਰ ਕਰਨਾ ਚਾਹੁੰਦੀ ਹੈ ਮੁਲਾਜ਼ਮਾਂ ਦੀ, ਪੜ੍ਹੇ ਲਿਖੇ ਮੁਲਾਜ਼ਮਾਂ ਦੀ, ਉਸ ਲੁੱਟ ਖਸੁੱਟ ਨੂੰ ਇਹ ਫੈਸਲੇ ਜੋ ਹਨ ਉਹ ਇਹ ਠੱਲ ਪਾਉਣਗੇ। ਤੇ ਇਹ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਰਿਟਾਂ ਦੇ ਫੈਸਲੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਉਣਗੇ, ਜੋ ਕਿ ਉਹਨਾਂ ਦਾ ਕੰਸਟੀਟਿਊਸ਼ਨਲ ਰਾਈਟ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।